ਡੱਲੇਵਾਲ ਸਾਹਿਬ, ਪ੍ਰੋਗਰਾਮ ਰੱਖਿਆ ਸੀ, ਕੀ ਮਕਸਦ ਸੀ ਜੀ?
ਦੇਖੋ, ਸਾਡਾ ਇਹ ਪ੍ਰੋਗਰਾਮ ਜਿੰਨੇ ਵੀ ਚੱਲ ਰਹੇ ਨੇ, ਇੱਕ ਰੂਟੀਨ ਦੇ ਵਿੱਚ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਕਿ ਜਿਹੜੇ ਹਾਲਾਤ ਨੇ, ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਦਾ ਚੋਣਾਂ ਦਾ ਦੌਰ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਭਰਮ ਭੁਲੇਖੇ ਫੈਲਾਏ ਜਾ ਰਹੇ ਨੇ ਕਿ ਦੇਖੋ ਜੀ, ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਕੁਝ ਹੋਣਾ ਨਹੀਂ। ਅਸੀਂ ਸਮਝਦੇ ਹਾਂ ਕਿ ਹੋਣਾ ਹੀ ਹੋਣਾ ਹੈ। ਅੱਜ ਇੱਕ ਸੁਨਹਿਰੀ ਮੌਕਾ ਹੈ ਲੋਕਾਂ ਦੇ ਕੋਲੇ ਕਿ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਹਾਈਲਾਈਟ ਕਰ ਸਕਣ, ਸਰਕਾਰਾਂ ਦੇ ਏਜੰਡੇ ਤੇ ਲਿਆ ਸਕਣ। ਅੱਜ ਜੇ ਸਾਡਾ ਅੰਦੋਲਨ ਚੱਲਦਾ ਹੈ ਤਾਂ ਸੁਭਾਵਿਕ ਹੈ ਕਿ ਹਰ ਪੋਲੀਟੀਕਲ ਪਾਰਟੀ ਨੂੰ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਦਾ ਵੇਰਵਾ ਲਿਆਉਣਾ ਪੈਣਾ ਹੈ ਔਰ ਜਦੋਂ ਵੇਰਵਾ ਆਏਗਾ, ਉਦੋਂ ਸੁਭਾਵਿਕ ਹੈ ਫਿਰ ਅੱਗੇ ਚੈਨਲਾਂ ਦੇ ਉੱਤੇ ਡਿਬੇਟਾਂ ਹੁੰਦੀਆਂ ਚੱਲਣੀਆਂ ਨੇ ਔਰ ਉੱਥੇ ਸਾਨੂੰ ਮੌਕਾ ਮਿਲੇਗਾ। ਜਿਹੜੇ ਲੋਕ ਕਹਿੰਦੇ ਨੇ ਕਿ ਐਮਐਸਪੀ ਦੇਣ ਲੱਗਿਆਂ 17 ਲੱਖ ਕਰੋੜ ਦਾ ਮਤਲਬ ਬਜਟ ਤੇ ਬੋਝ ਪਏਗਾ, ਉਹ ਅਸੀਂ ਸਪਸ਼ਟ ਕਰਾਂਗੇ ਕਿ 17 ਲੱਖ ਕਰੋੜ ਦਾ ਨਹੀਂ, ਕੇਵਲ 20,000 ਕਰੋੜ ਰੁਪਏ ਨਾਲ ਹੀ ਸਾਰੀਆਂ ਦੀਆਂ ਸਾਰੀਆਂ ਫਸਲਾਂ ਖਰੀਦੀਆਂ ਜਾ ਸਕਦੀਆਂ ਨੇ। ਅਸੀਂ ਇਹ ਸਪਸ਼ਟ ਕਰਾਂਗੇ।
ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਜੀ?
ਤਾਂ ਪਿੰਡਾਂ ਦੇ ਵਿੱਚੋਂ ਤੁਸੀਂ ਦੇਖਿਆ, ਮਤਲਬ ਸੰਗਤਾਂ ਬਹੁਤ ਪਿਆਰ ਨਾਲ, ਬੜੇ ਵਧੀਆ ਢੰਗ ਨਾਲ ਪਹੁੰਚ ਰਹੀਆਂ ਨੇ ਔਰ ਲਾਸਟ ਤੱਕ ਮੈਂ ਬੋਲਿਆ। ਅੱਜ ਆ ਡਿਬੇਟ ਸੀਗੀ, ਡਿਬੇਟ ਕਰਕੇ ਮੈਨੂੰ ਵਿੱਚ ਦੀ ਉਹਨਾਂ ਨੂੰ ਟਾਈਮ ਛੱਡ ਕੇ ਆਉਣਾ ਪਿਆ। ਕਿਸਾਨ ਹਜੇ ਵੀ ਮਤਲਬ ਬੈਠ ਕੇ ਗੱਲਬਾਤ ਹੋਰ ਵੀ ਸਾਂਝੀ ਕਰਨੀ ਚਾਹੁੰਦੇ ਸੀ। ਲੋਕਾਂ ਵੱਲੋਂ ਜਦੋਂ ਹਕੀਕਤ ਤੋਂ ਜਾਣੂ ਕਰਵਾਵਾਂਗੇ ਨਾ, ਸਾਡਾ ਪਰਪਸ ਵੀ ਇਹੀ ਹੈ ਕਿ ਕਿਸਾਨ ਇਸ ਗੱਲ ਦੇ ਭੁਲੇਖੇ ਚੋਂ ਨਿਕਲਣ ਕਿ ਚੋਣ ਜਾਬਤੇ ਦੇ ਨਾਲ ਸਾਡਾ ਅੰਦੋਲਨ ਕਮਜ਼ੋਰ ਕਰਕੇ ਤਾਂ ਸਾਡਾ ਨੁਕਸਾਨ ਹੋਏਗਾ। ਸਗੋਂ ਹੁਣ ਲੋੜ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਹੈ, ਉੱਥੇ ਗਿਣਤੀ ਨੂੰ ਹੋਰ ਵਧਾਉਣ ਦੀ ਹੈ, ਬਾਰਡਰਾਂ ਦੇ ਉੱਤੇ ਤਾਕਤ ਨੂੰ ਹੋਰ ਮਜ਼ਬੂਤ ਕਰਨ ਦੀ ਹੈ, ਤਾਂ ਕਿ ਹਰ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਤੁਸੀਂ ਆ ਜਾਓ।
ਸਾਈਲੋ ਵਾਲਾ ਜਿਹੜਾ ਨੋਟੀਫਿਕੇਸ਼ਨ ਵਾਪਸ ਲਿਆ, ਉਸ ਨੂੰ ਕਿਵੇਂ ਦੇਖਦੇ ਹੋ ਜੀ ਸਰਕਾਰ ਵੱਲੋਂ?
ਦੇਖੋ, ਹੁਣੇ ਡਿਬੇਟ ਚੱਲੀ ਹੈ ਇਹਦੇ ਤੇ। ਸੈਲੋ ਕੱਲਾ ਸੈਲੋ ਨੂੰ ਉਹਨੂੰ ਮੰਡੀ ਨਹੀਂ ਐਲਾਨਿਆ ਸੀ। ਉਹਦੇ 'ਚ ਇਹ ਵੀ ਕਿਹਾ ਸੀਗਾ ਕਿ ਪ੍ਰੋਸੈਸਿੰਗ ਵੀ ਇਹੀ ਕਰਨਗੇ, ਪਰਚੇਜ ਇਹਨਾਂ ਨੇ ਕਰਨੀ ਹੈ। ਉਸ ਤੋਂ ਅਗਲੀ ਜਿਹੜੀ ਗੱਲ ਹੈ ਕਿ ਤਾਂ ਲੋਕਾਂ ਨੇ ਜਦੋਂ ਉਹਦਾ ਵਿਰੋਧ ਕੀਤਾ, ਸਾਡੇ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਕੇਐਮਐਮ ਵੱਲੋਂ ਇਹ ਐਲਾਨਿਆ ਗਿਆ ਕਿ ਅਸੀਂ ਇਹਨਾਂ ਦੇ ਨਾ ਸਰਿਆ ਤਾਂ ਫਿਰ ਅੱਗੇ ਸਾਨੂੰ ਟ੍ਰੇਨ ਰੋਕਣੀ ਪਈ, ਅਸੀਂ ਟ੍ਰੇਨ ਵੀ ਰੋਕਾਂਗੇ। ਇਹ ਸਾਰੀਆਂ ਗੱਲਾਂ ਸਾਨੂੰ ਕਹਿਣੀਆਂ ਪਈਆਂ।
ਐਸਕੇਐਮ ਵੱਲੋਂ ਜਿਸ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਲੀਡਰਾਂ ਦਾ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਿਸ ਤਰ੍ਹਾਂ ਦਾ ਹੈਗਾ ਪਾਰਟੀ ਨੂੰ ਲੈ ਕੇ?
ਨਹੀਂ, ਸਾਡਾ ਪ੍ਰੋਗਰਾਮ ਦਿੱਤਾ ਹੋਇਆ ਹੈ, ਆਲਰੇਡੀ ਪ੍ਰੋਗਰਾਮ ਦਿੱਤਾ ਹੋਇਆ ਹੈ। ਪਹਿਲੀ ਤਾਂ ਗੱਲ ਹੈ ਕਿ ਐਸਕੇਐਮ ਨਾਨ ਪੋਲੀਟੀਕਲ ਮੋਰਚੇ 'ਚ ਹੈ। ਅਸੀਂ ਮੋਰਚਿਆਂ ਦਾ ਵੱਲ ਵੀ ਆਪਦਿਆਂ ਨੂੰ ਮਤਲਬ ਸਟਰੋਂਗ ਰੱਖਣਾ ਹੈ ਤਾਂ ਕਿ ਸਾਡੀ ਗੱਲ ਆਪਦੇ ਢੰਗ ਨਾਲ ਸਰਕਾਰ ਤੱਕ ਜਾਵੇ, ਹਰ ਪੋਲੀਟੀਕਲ ਪਾਰਟੀ ਦਾ ਏਜੰਡਾ ਬਣੀਏ, ਡਿਬੇਟਾਂ ਦਾ ਅਸੀਂ ਹਿੱਸਾ ਬਣੀਏ, ਪੂਰੀ ਸੰਸਾਰ 'ਚ ਸਾਡੀ ਗੱਲ ਇੱਕ ਗੱਲ। ਨੰਬਰ 2, ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਸ਼ੁਭਕਰਨ ਦੀ ਫੋਟੋ ਲੈ ਕੇ, ਉਹਦੇ ਥੱਲੇ ਡਿਮਾਂਡਾਂ ਲਿਖ ਕੇ, ਉਹਦੇ 'ਚ ਅਸੀਂ ਲੈ ਕੇ ਪਹਿਲੇ ਤਾਂ ਗੱਲ ਹੈ ਪੂਰੇ ਪਿੰਡਾਂ 'ਚ ਲਾਵਾਂਗੇ ਉਹ ਵੱਡੇ ਵੱਡੇ ਮਤਲਬ ਪੋਸਟਰ ਬਣਾ ਕੇ। ਫਿਰ ਉਸ ਤੋਂ ਬਾਅਦ ਕੀ ਕਰਨਾ ਅਸੀਂ? ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਇਹ ਹੈ ਕਿ ਜਦੋਂ ਵੀ ਪੋਲੀਟੀਕਲ ਪਾਰਟੀਆਂ ਇੱਥੇ ਆਉਣਗੀਆਂ ਸਾਡੇ ਕੋਲੇ, ਉਦੋਂ ਉਹਨਾਂ ਦੇ ਸਵਾਲ ਕਰਾਂਗੇ ਅਸੀਂ ਇਹ ਕਿ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਦਿਓ। ਪੁੱਛਾਂਗੇ ਕਿ ਕੀ ਤੁਹਾਨੂੰ ਤੁਹਾਨੂੰ ਇਹ ਰਾਈਟ ਆ ਕਿ ਵਾਅਦੇ ਤਾਂ ਸਾਡੇ ਨਾਲ ਕਰ ਲਓ, ਤੇ ਜੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਅਸੀਂ ਤੁਹਾਨੂੰ ਵਾਅਦੇ ਯਾਦ ਕਰਾਉਣ ਜਾਂਦੇ ਹਾਂ। ਤਾਂ ਫਿਰ ਅੱਜ ਤੁਸੀਂ ਵੋਟਾਂ ਲੈਣ ਆਏ ਹੋ, ਅੱਜ ਇਹਨਾਂ ਗੱਲਾਂ ਦੇ ਜਵਾਬ ਦਿਓ ਸਾਨੂੰ ਕਿ ਸਾਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਨ ਦੀ ਬਜਾਏ ਸਾਡੇ ਨੌਜਵਾਨਾਂ ਦੇ, ਸਾਡੇ ਕਿਸਾਨਾਂ ਦੇ ਉੱਤੇ ਗੋਲੀ ਕਿਉਂ ਚਲਾਈ ਗਈ? ਸਵਾਲ ਇਹ ਆ ਕਿ ਸਾਡੀ ਜਿਹੜੀ ਲੜਾਈ ਹੈ ਨਾ, ਸਾਡੀ ਕੋਈ ਪੋਲੀਟੀਕਲ ਲੜਾਈ ਨਹੀਂ ਹੈ, ਸਾਡੀ ਲੜਾਈ ਆ ਆਪਦੇ ਮੁੱਦਿਆਂ ਦੀ, ਤੇ ਜਿੰਨਾ ਚਿਰ ਮੁੱਦੇ ਜਿਉਂਦੇ ਨੇ ਉਨੀ ਦੇਰ ਤੱਕ ਲੜਾਈ ਬੰਦ ਨਹੀਂ ਹੋ ਸਕਦੀ।